ਮੇਰਾ ਨਾਮ ਰਾਹੁਲ ਹੈ ਜੀ। ਭਾਜੀ ਕਿੱਥੇ ਰਹਿੰਦੇ ਹੋ? ਅਸੀਂ ਪਾਉਰੇ ਵਿਦਿਆਨਗਰ ਤੋਂ ਆਏ ਚੁ। ਇਹ ਕారణ ਕੀ ਹੈ ਬੱਚੇ ਦੀ ਜਾਨ ਜਾਣ ਦਾ ਕਾਰਨ ਕੀ ਹੈ? ਇਹ ਜੀ ਮੇਰੇ ਕੋਲ ਨਾਲੇ ਮਿਸਤਰੀ ਦਾ ਕੰਮ ਕਰਦੇ ਆਂ ਤੇ ਇਹਨਾਂ ਨੂੰ ਸਵੇਰੇ ਘਰਦਿਆਂ ਦੇ ਇਹਨਾਂ ਨੇ ਫੋਨ ਕੀਤਾ ਤੇ ਵੀ ਬੱਚੇ ਦੀ ਵੀ ਬਾਹ ਟੁੱਟ ਗਈ ਹੈ। ਟੁੱਟ ਗਈ। ਕਿੱਗੇ ਬਾਹ ਬਾਹ ਬੱਚੇ ਦੀ ਬਾਹ ਵੀ ਦੋ ਫੁੱਟ ਤੇ ਗਿਰ ਗਈ। ਮੈਂ ਇਹ ਮੇਰੇ ਤਾਂ ਮੇਰਾ ਦਰਵਾਜ਼ਾ ਖੜਕਾਣ ਲੱਗੇ ਸਵੇਰੇ ਵੀ ਵੀ ਮੇਰੇ ਨਾਲ ਚੱਲੋ ਵੀ ਆਪਾਂ ਬੱਚੇ ਨੂੰ ਦਵਾਈ ਦਵਾ ਲਈਏ ਤੇ ਅਸੀਂ ਦਵਾਈ ਦਵਾਣ ਗਏ ਜੇ ਮਤਲਬ ਬੱਚੇ ਨੂੰ ਚੈੱਕਅਪ ਕਰਾਣ ਗਏ ਤੇ ਉੱਥੇ ਅਸੀਂ ਐਕਸਰਾ ਵੀ ਕਰਾਇਆ। ਮੇਰਾ ਨਾਮ ਸੀ ਅਜਨਾਨ ਸੀ ਮੈਂ ਮੈਂ ਆਪ ਖੁਦ ਬੱਚੇ ਨੂੰ ਫੜ ਕੇ ਲੈ ਕੇ ਗਏ ਜੀ ਉਸ ਟਾਈਮ ਬਿਲਕੁਲ ਮਤਲਬ ਘਰ ਤੋਂ ਗੋਦੀ ਚ ਚੁੱਕਿਆ ਸੀ ਨਾਲ ਲੈ ਕੇ ਗਏ ਐਕਸਰਾ ਕਰਾਇਆ ਜੀ ਫਿਰ ਉਹ ਬੰਦਾ ਕਹਿੰਦਾ ਜਿਹੜੇ ਗੜਾ ਉਥੇ ਬਹਾਦਰ ਗੜਾ ਪਾ ਗਏ ਸੀ ਬਹਾਦਰ ਗੜਾ ਗਏ ਸੀ ਉਹ ਕਹਿੰਦਾ ਬੰਦਾ ਕਹਿੰਦਾ ਵੀ ਤਾ ਇਹਨਾਂ ਨੂੰ ਦੂਜੇ ਹਸਪੀਟਲ ਚ ਲੈ ਜਾਓ 100% ਠੀਕ ਹੋ ਜਾਏਗਾ 100% ਠੀਕ ਹੋ ਜਾਏਗਾ ਫਿਰ ਅਸੀਂ ਦੂਜੇ ਹਸਪੀਟਲ ਜਿਹੜਾ ਫਨ ਬਰਲ ਦੇ ਸਾਹਮਣੇ ਆ ਫਿਰ ਉਥੇ ਅਸੀਂ ਚਲੇ ਗਏ ਤੇ ਉੱਥੇ ਜਾ ਕੇ ਉਹ ਕਹਿੰਦਾ ਵੀ ਹਾਂ ਤੁਹਾਡੇ ਬੱਚੇ ਨੂੰ ਬਿਲਕੁਲ ਸਹੀ ਕਰ ਦਾਂਗੇ ਤੇ ਇਹਦਾ ਆਪਰੇਸ਼ਨ ਕਰਨਾ ਪੈਣਾ ਹੈ 20000 ਰੁਪਏ ਜਮਾ ਕਰਾ ਦਿਓ ਇਹਨਾਂ ਨੇ 20000 ਰੁਪਏ ਜਮਾ ਵੀ ਕਰਾਤਾ ਜੀ ਇੱਕ ਇੰਜੈਕਸ਼ਨ ਪਹਿਲਾਂ ਲਗਾਤਾ ਜੀ ਨਾੜ ਦੇ ਵਿੱਚ ਬਾਹਰ ਦੇ ਵਿੱਚ ਲੱਗਿਆ ਜੀ ਤੇ ਫਿਰ ਕਹਿੰਦਾ ਦੂਜਾ ਇੰਜੈਕਸ਼ਨ ਨਾ ਬਾਹਰ ਕਿਸ ਕਰਕੇ ਨਹੀਂ ਲੱਗ ਸਕਦਾ ਵੀ ਹੱਡੀ ਟੁੱਟੀ ਠੀਕਾ ਵੀ ਆਪ ਨਹੀਂ ਲਾਇਆ ਇਹ ਵਰਕਰ ਤੋਂ ਲਵਾਇਆ ਫਿਰ ਅਰਮ ਦੇ پورے ਕੱਚ ਦੇ ਵਿੱਚ ਇੰਜੈਕਸ਼ਨ ਲੱਗੂਗਾ ਫਿਰ ਜਦੋਂ ਇਹਨਾਂ ਨੇ ਜੀ ਕੱਚ ਦੇ ਵਿੱਚ ਇੰਜੈਕਸ਼ਨ ਲਵਾਉਣ ਲੱਗੇ ਕੋਈ ਬੱਚਾ ਕੱਚ ਦੇ ਵਿੱਚ ਇੰਜੈਕਸ਼ਨ ਨਹੀਂ ਲਵਾਉਂਦਾ ਫਿਰ ਇਹਨਾਂ ਨੇ ਨੀਚੋਂ ਦੀ ਸਟਾਫ ਬੁ ਫਿਰ ਉਸ ਤਵਾਲ ਵੀ ਰਣਾ ਨੇ ਮਤਲਬ ਕਾफी ਜਿਆਦਾ ਬੱਚੇ ਨੂੰ ਜਿਵੇਂ ਆਪਾਂ ਕਹਿੰਦੇ ਦੱਬ ਕੇ ਐਦਾਂ ਨੂੜ ਕੇ ਐਨ ਬਾਹਾਂ ਮਰੋੜ ਕੇ ਫਿਰ ਉਹਦੇ ਕੱਛ ਦੇ ਵਿੱਚ ਇੰਜੈਕਸ਼ਨ ਡਾਕਟਰ ਵੱਲੋਂ ਡਾਕਟਰ ਵੱਲੋਂ ਸੀ ਸਟਾਫ ਹੈ ਸਟਾਫ ਨੇ ਇੱਕ ਲੇਡੀਸ ਲੇਡੀ ਸੀਗੀ ਤੇ ਦੋ ਜੈਂਟ ਸੀਗੇ ਜੀ ਉਹਨਾਂ ਨੇ ਆਪਣੇ ਵਰਕਰ ਨੂੰ ਵੀ ਭੱਜ ਭੱਜ ਕੇ ਪੰਦ ਇੱਕ ਨੇ ਤਾਂ ਬਾਹ ਖੋਲਦੀ ਐਦਾਂ ਪਿੱਛੇ ਨੂੰ ਐ ਉੱਪਰ ਸੀ ਮਤਲਬ ਚੱਕ ਕੇ ਫਿਰ ਉਹਦੇ ਵੀ ਇੰਜੈਕਸ਼ਨ ਲਾਇਆ ਜਬਰਦਸਤੀ ਲਾਇਆ ਤੇ ਫਿਰ ਉਪਰ ਵਾਲ ਬੱਚਾ ਨਾ ਸ਼ਾਂਤ ਜਿਹਾ ਹੋ ਗਿਆ ਸ਼ਾਂਤੋ ਹੋਂਦੋਬਾਲ ਜੀ ਇਹ ਰੇਲਾ ਮਸਾ ਹੀ ਇੱਕ ਅੱਧਾ ਮਿੰਟ ਲੱਗਿਆ ਹੋਣਾ ਜੀ ਅਸੀਂ ਉੱਥੇ ਖੜੇ ਹੀ ਸੀਗੇ ਤੇ ਇਹਨਾਂ ਦੇ ਪਾਦਰ ਸਾਹਿਬ ਮਤਲਬ ਸਾਰਾ ਕੁਝ ਦੇਖ ਰਹੇ ਸੀ ਭੜੇ ਮਤਲਬ ਕੋਲ ਖੜੇ ਸੀ ਜਦੋਂ ਉਹ ਹਾਂ ਜੀ ਤੇ ਇਹ ਇੱਕਦਮ ਭੱਜੇ ਗਏ ਡਾਕਟਰ ਦੇ ਪਿੱਛੇ ਪਿੱਛੇ ਕਹਿੰਦੇ ਡਾਕਟਰ ਸਾਹਿਬ ਵੀ ਦੇਖੋ ਕੀ ਹੋ ਗਿਆ ਮੂੰਹ ਤੋਂ ਝੱਗ ਨਿਕਲ ਰਹੀ ਹੈ ਤੇ ਬੱਚੇ ਨੂੰ ਐਦਾ ਦੌਰਾ ਪੈ ਗਿਆ ਇੱਕਦਮ ਇੰਜੈਕਸ਼ਨ ਲੱਗਣ ਦੇ ਨਾਲ ਤੇ ਉਦੋਂ ਬਾਅਦ ਬਸ ਮੇਰੇ ਹੱਥਾਂ ਦੇ ਵਿੱਚ ਹੀ ਬਸ ਲੱਗਦਾ ওভারਡੋਸ ਲੰਘ ਹੋਇਆ ওভারਡੋਸ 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 ਰਿਐਕਸ਼ਨ ਹੋ ਗਈ ਜੀ ਮਤਲਬ ਨਹੀਂ ਡਾਕਟਰ ਕਿੱਦਾਂ ਵੀ ਕਿੱਦਾਂ ਦਾ ਡਾਕਟਰ ਹਸਪੀਟਲ ਸੀ ਆ ਕੋਈ ਡਾਕਟਰ ਸੀ ਹਸਪੀਟਲ ਸੀਗਾ ਲੇਕਿਨ ਉਹ ਡਾਕਟਰ ਪਾਵਲ ਨਹੀਂ ਲੱਗਿਆ ਹੈ ਜੀ ਸਾਨੂੰ ਇਹ ਕਿਹੜਾ ਹਸਪਤਾਲ ਦਾ ਨਾਮ ਹੈ ਹਸਪਤਾਲ ਫਨ ਵਰਲਡ ਦੇ ਬਿਲਕੁਲ ਸਾਹਮਣੇ ਹੈ ਜੀ ਤੋਂ ਨਾਮ ਹੈ ਕੁਝ ਜੋੜੀਆਂ ਸੜਕਾਂ ਜੋੜੀਆਂ ਸੜਕਾਂ ਦੇ ਉੱਪਰ ਹੀ ਹੈ ਜੀ ਰੋਡ ਦੇ ਉੱਪਰ ਹੀ ਹੈ ਹਸਪਤਾਲ ਫਨ ਵਰਲਡ ਦੇ ਬਿਲਕੁਲ ਸਾਹਮਣੇ ਹੈ ਯਾਨੀ ਬੱਚੇ ਨੂੰ ਕਿ ਲੈ ਕੇ ਵੀ ਆਏ ਹੋ ਉਹ ਲੈ ਕੇ ਆਏ ਆਂ ਖੁਦ ਘਰ ਦੇ ਚਲੇ ਕੇ ਆਏ ਬਿਠਾ ਕੇ ਲੈ ਕੇ ਆਇਆ ਕਾਰ ਦੇ ਵਿੱਚ ਬਿਠਾ ਕੇ ਲੈ ਕੇ ਆਇਆ ਤੇ ਉਹਨੂੰ ਮਤਲਬ ਸਮਝਦਾ ਕੁਛ ਹੈ ਨਹੀਂ ਸਿੱਗੀ ਉਹ ਤਾਂ ਸਿਰਫ ਮਤਲਬ ਕੁਛ-ਕੁਛ ਕਹਿੰਦੇ ਜਿਹੜੇ ਉਹਦੇ ਵਰਕਰ ਅੱਗੇ ਜਿਹੜੇ ਕੰਪਾਉਂਡਰ ਰੱਖੇ ਹੋਏ ਉਹਨਾਂ ਨੂੰ ਕੁਛ-ਕੁਛ ਕਹੇ ਤਾਂ ਕਿਹੜੀ ਮੈਡੀਸਿ ਇਹ ਸਭ ਮੁੱਕਾ ਬੜਿਆ ਫਿਰਦਾ ਹਰ ਹਸਪਤਾਲ 'ਚ ਫੋਨ ਕਰ ਕਰਕੇ ਪੁੱਛ ਰਿਹਾ ਕਿ ਭੱਜ ਗਿਆ ਨਹੀਂ ਅੱਜ ਉਹ ਉਰੇ ਤੋਂ ਹੀ ਭੱਜੇ ਜੀ ਬਗੜਾ ਹੋ ਗਿਆ ਬੱਚੇ ਦੀ ਮੌਤ ਕਿੱਥੇ ਹੋਈ ਹੈ ਬੱਚੇ ਦੀ ਮੌਤ ਉਰੇ ਹੋਈ ਹੈ ਜੀ ਅੱਗੇ ਬੱਚਾ ਠੀਕ ਸੀ ਯਾਰ ਕੰਚਲਦੀ ਸੀ ਜੀ ਬੱਚਾ ਠੀਕ ਸੀ ਅਜਾ ਯਾਨੀ ਉਹਨਾਂ ਦੀ ਹਸਪਤਾਲ ਦੀ ਅਣਗੈਲੀ ਨਾਲ ਅਣਗੈਲੀ ਨਾਲ ਮਤਲਬ ਹਾਲਤ ਵਿਗੜਦੀ ਹੀ ਆਈ ਹੈ ਜੀ ਰਸਤੇ ਦੇ ਵਿੱਚ ਰਸਾਇਵੀ ਕਿ ਹਰ ਕਿਤਾ ਦੀ ਕਾਰਵਾਈ ਦੀ ਮੰਗ ਕਰਦੇ ਅਸਾ ਇਨਸਾਫ ਹੀ ਜਾਣੇ ਜੀ ਇਹ ਨਾ ਇਹਨਾਂ ਦੇ ਬੱਚਾ ਦੇਖੋ 4.5 ਸਾਲ ਦਾ ਬੱਚਾ ਪੂਰਾ ਹੋ ਗਿਆ ਜੀ ਉੱਥੇ ਪੂਰਾ ਹੋਇਆ ਤੁਸੀਂ ਕੀ ਕੰਮ ਕਰਦੇ ਹੋ ਜੀ ਅਸੀਂ ਤਾਂ ਮੈਂ ਉਹ ਤੇ ਮੇਰਾ ਟਰਾਂਸਪੋਰਟ ਦਾ ਕੰਮ ਹੈ ਜੀ ਆਪਣਾ ਮੈਂ ਉੱਥੇ ਵੇਹਣ ਵਿੱਚ ਕੋ ਮੇਰੇ ਕੋਲ ਕੰਮ ਕਰਦਾ ਤੇ ਸਵੇਰੇ ਭੱਜਿਆ ਭੱਜਿਆ ਆਇਆ ਕਹਿੰਦਾ ਮੇਰੇ ਬੱਚੇ ਦੀ ਬਾਹ ਟੁੱਪ ਗਈ ਤੇ ਮੇਰੇ ਨਾਲ ਮੜ ਜਾ ਲੈ ਕੇ ਚੱਲੋ ਠੀਕ ਹੈ ਜੀ ਨਾਮ ਹੈ ਮੇਰਾ ਨਾਮ ਹੈ ਜੀ ਮੇਰਾ ਨਾਮ ਮਹਿੰਦਰ ਸਿੰਘ ਹੈ ਜੀ ਮੈਂ ਢੀਲ ਵਾਲ ਦਾ ਜੀ ਸਰ ਮੇਰੇ ਬੱਚੇ ਦੀ ਬਾਹ ਟੁੱਟੀ ਸੀ ਸਿਰਫ ਛੋਟੀ ਜੀ ਪੌੜੀਆਂ ਤੇ गिर ਕੇ 2 ਫੁੱਟ ਦੀ ਤੇ ਜੀ ਬੱਚੇ ਦੀ ਬਾਹ ਟੁੱਟਣ ਨਾਲ ਮੈਂ ਬਾਦਰਗੜ ਗਿਆ ਜੀ ਹੱਡੀ ਵਾਲੇ ਡਾਕਟਰ ਕੋਲ ਉਹਨਾਂ ਨੇ ਐਕਸਰਾ ਕਰਕੇ ਗਿਆ ਵੀ ਬਾਹ ਟੁੱਟੀ ਹੋਈ ਆ ਬੱਚੇ ਦੀ ਤੁਸੀਂ ਵੀ ਉਧਰ ਲੈ ਜਾਓ ਵੀ ਦੇਵੀਗੜ੍ਹ ਰੋਡ ਤੇ ਹਸਪੀਟਲ ਆ ਜੀ ਸਨਵਾਲਟ ਦੇ ਸਾਹਮਣੇ ਤੇ ਉੱਥੇ ਜਾ ਕੇ ਮੈਂ ਡਾਕਟਰ ਨੂੰ ਪੁੱਛਿਆ ਮੈਂ ਕਿ ਡਾਕਟਰ ਬਾਹ ਠੀਕ ਹੋ ਜਾਏਗੀ ਬੱਚੇ ਦੀ ਕਰਨਾ ਕੋਈ ਗੱਲ ਨਹੀਂ ਕਰਕੇ ਠੀਕ ਹੋ ਜਾਏਗੀ ਵੀ ਅਸੀਂ ਵੇਟ ਉਹਨੂੰ ਵੀ ਥੋੜਾ ਬਿਓਸ਼ੀ ਦਾ ਟੀਕਾ ਲਾਵਾਂਗੇ ਬਾਹ ਨੂੰ ਵੀ ਬਾਹ ਸੁਨ ਹੋ ਜੇਗੀ ਬਾਹ ਸੁਨ ਹੋਣ ਕਰਕੇ ਬੱਚਾ ਥੋੜੀ ਦੇਰ ਸੌਊਗਾ ਵੀ ਉਸ ਤੋਂ ਬਾਅਦ ਅਸੀਂ ਟੀਕਾ ਲਾ ਕੇ ਵੀ ਬੱਚੇ ਨੂੰ ਵੀ ਮਾਂ ਦਾ ਆਪਰੇਸ਼ਨ ਕਰਾਂਗੇ ਜੀ ਉਸ ਤੋਂ ਬਾਅਦ ਕੀ ਹੋਇਆ ਉਹ ਡਾਕਟਰ ਕਹਿੰਦਾ ਮੈਂ ਵੀ ਆ ਰਿਹਾ ਮੈਨੂੰ ਲੰਚ ਦਾ ਟਾਈਮ ਹੋ ਗਿਆ ਵਰਕਰ ਨੂੰ ਛੱਡ ਕੇ ਚਲੇ ਗਿਆ ਬਹੁਤ ਅੰਗੇਲੀ ਕਰੀ ਜੀ ਨਾ ਨੇ ਉਹਦੇ ਵਾ ਛੱਡ ਕੇ ਚਲੇ ਗਿਆ ਜੀ ਤੇ ਬੱਚੇ ਨੂੰ ਮੇਰੇ ਨਾਲ ਹੀ ਨਾ ਉਹ ਮੂੰਹ ਲੀਲਾ ਹੋ ਗਿਆ ਮੂੰਹ ਚੋਂ ਝਗ ਨਿਕੜ ਲੱਗੇ ਜੀ ਪੂਰਾ ਬੂਲ ਲੀਲੇ ਹੋ ਗਏ ਉਹਦੇ ਜੀ ਉਸ ਤੋਂ ਬਾਅਦ ਡਾਕਟਰ ਕੋਲ ਗਿਆ ਮੈਂ ਡਾਕਟਰ ਰੋਟੀ ਖਾਂਦ ਅੰਦਰ ਬੈਠਿਆ ਸੀ ਜੀ ਉਹ 5-10 ਮਿੰਟ ਦਾ ਲੇਟ ਆਇਆ ਜੀ ਉਹ ਫਿਰ ਉਸ ਤੋਂ ਬਾਅਦ ਅਣਗੇਲੀ ਕਰੀ ਗਿਆ ਉਸ ਤੋਂ ਬਾਅਦ ਵਰਕਰਾਂ ਨੂੰ ਪੁੱਛ ਪੁੱਛ ਕੇ ਕੰਮ ਕਰੀ ਗਿਆ ਜੀ ਉਹ ਤੇ ਦੂਸਰਾ ਨੰਬਰ ਜਦੋਂ ਅੰਦਰ ਗਿਆ ਉਹਦਾ ਕੋਈ ਵੀ ਸਮਾਨ ਕੋਈ ਵੈਂਟੀਲੇਟਰ ਕੋਈ ਵੀ ਉਸ ਸਿਸਟਮਾਂ ਸੀ ਜੀ ਜੀ ਉਸ ਤੋਂ ਬਾਅਦ ਉਹ ਕੁਛ-ਮੁਛ ਕੇ ਆਪਣੇ ਜਿਹੜੇ ਹੈਲਪਰ ਸੀ ਉਹਨਾਂ ਨੂੰ ਕੁਛ-ਮੁਛ ਕੇ ਕੰਮ ਕਰੀ ਗਿਆ ਕਦੇ ਉਹ ਨੋ ਤੇ ਲਾਨ ਵਾਲੀ ਮਸ਼ੀਨ ਜੀ ਲਾਈ ਗਿਆ ਕਦੇ ਬੀਪੀ ਚੈੱਕ ਕਰਨ ਵਾਲੇ ਬਰਕਰਾਂ ਬੀਪੀ ਵੀ ਪ੍ਰੋਪਰ ਚੈੱਕ ਨਹੀਂ ਕਰ ਰਹਾ ਸੀ ਬੀਪੀ ਵੀ ਢਿੱਲਾ ਆ ਲਾਗੇ ਬੱਚੇ ਤੇ ਬੀਬੀ ਦੇ ਕੋ ਬਾਹ ਤੇ ਲਾਨੇ ਆਪਾਂ ਉਹਨਾਂ ਜਿਹੜਾ ਪੂਰੇ ਲੱਤਾਂ ਦੇ ਲਾਗੇ ਚੈੱਕ ਕਰਦਾ ਪਿਆ ਸੀ ਜੀ ਏ ਆਪਣੇ ਉਰੇ ਆਜੀ ਫਨਵਾਲਡ ਦੇ ਸਾਹਮਣੇ ਕੀ ਨਾਮ ਸੀ ਸਰ ਉਹਦਾ ਫਨਵਾਲਡ ਦੇ ਸਾਹਮਣੇ ਨਾਮ ਸੀ ਜੀ ਨਵਦੀਪ ਹਸਪੀਟਲ ਜੋੜੀ ਸੜਕਾ ਆਈ ਲੱਗਦਾ ਬੱਚੇ ਦੀ ਅਣਗਹਿਲੀ ਨਾਲ ਜਾਨ ਗਈ ਆ ਬੱਚੇ ਦੀ ਬਹੁਤ ਅਣਗਹਿਲੀ ਨਾਲ ਕੀ ਆ ਜੀ ਡਾਕਟਰ ਬਿਲਕੁਲ ਬਿਨੈ ਪ੍ਰਵਾਸ ਸੀ ਜੀ ਡਾਕਟਰ ਦੇ ਕੋਲ ਉਹਦੇ ਮਾਈ ਹੈ ਨਹੀਂ ਪੂਰਾ ਪ੍ਰੋਫਟ ਰੈ ਹੈ ਨਾ ਮੈਨੂੰ ਪੂਰਾ ਡਾਕਟਰ ਨੇ ਕੁਝ ਵੀ ਨਹੀਂ ਸੀ ਜੀ ਨਾਰਮਲ ਇਹਦੇ ਪੁਲਿਸ ਵਾਲੇ ਮੰਗੋ ਖਾਕੀ ਵਰਦੀ ਪਾਈ ਵੀ ਸੀ ਟੋਪ ਮਤਲਬ ਪੱਗ ਬੁਗ ਬੰਨੀ ਵੀ ਸੀ ਲੱਗਦਾ ਹੀ ਨਹੀਂ ਸੀ ਵੀ ਡਾਕਟਰ ਆ ਜੀ ਬਹੁਤ ਅਣਗਹਿਲੀ ਕਰ ਰਿਆ ਸੀ ਤੇ ਦੂਸਰਾ ਨੰਬਰ ਆਪਣੇ ਹਲਪਰਾਂ ਨੂੰ ਹੀ ਪੁੱਛ-ਪੁੱਛ ਕੇ ਕੰਮ ਕਰਦਾ ਪਿਆ ਸੀ ਜੀ ਉਸ ਤੋਂ ਬਾਅਦ ਬੱਚੇ ਦੇ ਛਿੜਕ ਕੇ ਟੀਕਾ ਲਾਇਆ ਜੀ ਟੀਕਾ ਲਾ ਕੇ ਬੱਚੇ ਨੂੰ ਬੱਚੇ ਨੂੰ ਗਾਲਾਂ ਵੀ ਕੱਢੀਆਂ ਉਸ ਤੋਂ ਬਾਅਦ ਬੱਚੇ ਦੇ ਸਾਹਮਣੇ ਹਾਂਜੀ ਹਾਂਜੀ ਉੱਥੇ ਭਾਜੀ ਸੀ ਮੈਨੂੰ ਬਾਹਰ ਕੱਢਤਾ ਸੀ ਜੀ ਤੇ ਬੱਚਾ ਬੱਚਾ ਉਸ ਤੋਂ ਬਾਅਦ ਥੋੜੀ देर ਬੇਹੋਸ਼ ਹੋ ਜਾ ਉਹ ਬੱਚੇ ਨੂੰ ਖਾ ਬਹੁਤ ਜ਼ਿਆਦਾ ਝੱਗ ਆਈ ਜੀ ਉਸ ਤੋਂ ਬਾਅਦ ਜਦ ਇਹਨਾਂ ਨੇ ਨਹੀਂ ਸਮਝਿਆ ਖਾ 5-10 ਮਿੰਟ ਬਾਅਦ ਕਦੇ ਕਿਸੇ ਡਾਕਟਰ ਨੂੰ ਫੋਨ ਕਰ ਰਹੇ ਕਦੇ ਕਿਸੇ ਡਾਕਟਰ ਨੂੰ ਫੋਨ ਕਰ ਰਹੇ ਕਦੇ ਕਿਸੇ ਹਸਪੀਟਲ 'ਚ ਫੋਨ ਕਰ ਰਹੇ ਇਹ ਬਰਵਰ ਹਸਪੀਟਲ ਤੋਂ ਪੁੱਛ-ਪੁੱਛ ਕੇ ਉਹਨਾਂ ਨੂੰ ਦੱਸ-ਦੱਸ ਕੇ ਉਹਨਾਂ ਤੋਂ ਦਵਾਈ ਮੈਡੀਸਿਨਾਂ ਪੁੱਛਦਾ ਪਿਆ ਸੀ ਜੀ ਇਹਨੂੰ ਕੋਈ ਮੈਡੀਸਿਨਾਂ ਦਾ ਨਹੀਂ ਪਤਾ ਲੱਗਿਆ ਤੇ ਉਸ ਤੋਂ ਬਾਅਦ ਇਹਨੇ ਕੀ ਕਰਿਆ ਜੀ ਉਸ ਤੋਂ ਬਾਅਦ ਜਨੈਸ ਤੋਂ ਬਣਿਆ ਮੈਂ ਕਿਹਾ 12 ਮਾਰ ਅ ਤਰੀਕੇ ਆ ਜੀ ਉੱਥੇ ਵੀ ਉਹ ਕਹਿੰਦੇ ਵੀ ਬੱਚੇ ਨੂੰ ਦੌਰਾ ਪਿਆ ਵੀ ਦੌਰੇ ਦੇ ਕਰਕੇ ਬੱਚੇ ਨੂੰ ਵੀ ਬਹੁਤ ਜ਼ਿਆਦਾ ਪ੍ਰੋਬਲਮ ਪਈ ਆ ਚਲੋ ਫਿਰ ਕਹਿੰਦੇ ਵੀ ਅਮਰ ਹਸਪੀਟਲ ਚ ਲੈ ਚਾਲਦਾ ਫਿਰ ਉਹਰੇ ਲਿਆਏ ਜੀ ਪੂਰੇ ਆਇਆ ਸੀ ਨਾਲ ਆਪ ਲੈ ਕੇ ਆਏ ਜੀ ਆਪ ਗੱਡੀ ਚ ਲੈ ਕੇ ਆਏ ਬਹੁਤ ਜ਼ਿਆਦਾ ਘਬਰਾ ਗਿਆ ਸੀ ਜੀ ਉਹ ਉਸ ਤੋਂ ਬਾਅਦ ਆਪ ਹੀ ਲੈ ਕੇ ਆਇਆ ਜੀ ਰੇ ਇਹਨੂੰ ਉਸ ਤੋਂ ਬਾਅਦ ਹੈ ਗੱਲ ਜੀ ਚੱਲ ਗਈ ਉਸ ਤੋਂ ਬਾਅਦ ਜੀ ਉਹਰੇ ਉਹ 10 ਮਿੰਟ ਖੜਿਆ ਰਿਹਾ ਬੱਚੇ ਨੂੰ ਜਦੋਂ ਬੱਚੇ ਨੂੰ ਪਤਾ ਲੱਗ ਗਿਆ ਇਹ ਬੱਚਾ ਬੱਚਾ ਦੀ ਉਹ ਤੁਰਪੀ ਭੱਜ ਗਿਆ ਜੀ ਲੋਕਾਂ ਨੇ ਕਿਹਾ ਜੀ ਬੱਚੇ ਦੀ ਮਿੱਤੀ ਹੋ ਗਈ ਹਾਂ ਉਦੋਂ ਹੀ ਭੱਜ ਗਿਆ ਜੀ ਉਦੋਂ ਹੀ ਭੱਜ ਗਿਆ ਜੀ ਉਹ ਇੱਕੋ ਦੇ ਨਾਲ ਇੱਕੋ ਦੇ ਨਾਲ ਵਰਕਰ ਸੀ ਜੀ ਉਹ ਵਰਕਰ ਕਿੱਥੇ ਨਹੀਂ ਹੈ ਬੱਚੇ ਦੀ ਬੱਚਾ 4.5 ਸਾਲ ਦਾ ਹੈ ਜੀ ਇਕੱਲਾ ਬੱਚਾ ਸੀ ਤੁਹਾਡਾ ਦੋ ਬੇਟੇ ਆ ਜੀ ਮੇਰੇ ਕੋਲ ਇਹ ਵੱਡਾ ਹੈ ਕਿ ਛੋਟਾ ਇਹ ਵੱਡਾ ਸੀ ਜਰ ਬੱਚਾ ਮੇਰਾ ਵੀ ਕਾਰਵਾਈ ਦੀ ਮੰਗ ਕਰਦੇ ਹੋ ਸਰ ਮੈਂ ਤਾਂ ਕਹਿੰਦਾ ਜੀ ਤਾਂ ਹਸਪੀਟਲ ਸੀਲ ਹੋਵੇ ਜੀ ਤੇ ਉਹਨੂੰ ਫੋਕਸ ਸਖਤ ਸਖਤ ਸਜ਼ਾ ਦੇ ਜਾ ਤੁਸੀਂ ਬੱਚਾ ਅਮਰ ਹਸਪੀਟਲ ਲਿਆਏ ਸੀ ਬੱਚਾ ਠੀਕ ਸੀ ਕੀ ਹਾਂਜੀ ਪੂਰੇ ਠੀਕ ਸੀ ਜੀ ਬੱਚਾ ਫਿਰ ਵੀ ਧੜਕਣ ਥੋੜੀ ਬੋਧੀ ਚੱਲਦੀ ਪਈ ਸੀ ਜੀ ਬੱਚੇ ਦੀ ਬੱਚਾ ਠੀਕ ਸੀ ਜੀ ਇਹ ਪੰਪ ਕਰਦੇ ਰਹੇ ਬੱਚਾ ਥੋੜੇ ਦਿਨ ਬਾਅਦ ਕਹਿੰਦੇ ਬੱਚਾ ਪੂਰਾ ਹੋ ਗਿਆ ਜੀ ਬੱਚਾ ਹਸਪੀਟਲ ਦੀ ਅੰਗੇਲੀ ਨਾਲੇ ਬੱਚੀ ਹਾਂਜੀ ਬੱਚੇ ਨੇ ਅੰਗੇਲੀ ਨਾਲੇ ਉੱਥੇ ਬਹੁਤ ਜ਼ਿਆਦਾ ਅੰਗੇਲੀ ਕਰੀ ਆ ਜੀ ਇਹਨਾਂ ਨੇ ਸਰ ਜੀ ਮੇਰੇ ਨਾਲ ਸੀ ਜੀ ਆ ਦੇਖੋ ਸਰ ਜੀ ਨੂੰ ਪੁੱਛੋ ਬੱਚਾ ਸਾਡਾ ਬਿਲਕੁਲ ਐਕਟਿਵ ਸੀ ਬੱਚੇ ਦੀ ਡੈਥ ਹੋਈ ਹੈ ਕੀ ਪ੍ਰੋਬਲਮ ਕੀ ਮਸਲਾ ਹੈ ਜੋਗਜ ਸੁਖਤਾਂ ਦੇ ਗੁਦਮਨ ਹਸਪੀਟਲ ਹੈ ਕਿ ਸੰਪੂਰਨ ਰਿਹਾ ਕਿ ਛੋਟੇ ਬੱਚੇ ਵੀ ਆ ਬਹੁਤ ਅਮਰੀਕ ਤੇ ਜੋ ਦੇ ਪਰਸ ਸਮੇਂ ਸਟੇਟਮੈਂਟ ਦੇ ਹੁਣ ਅਨੁਸਾਰ ਜੋ ਪਾਕੀ ਕਰ ਗਈ ਹੈ ਉਹ ਡਾਕਟਰ ਦਾ ਕੀ ਨਾਮ ਸੀ ਪਤਾ ਲੱਗਿਆ ਕਿ ਡਾਕਟਰ ਮੋਹਨ ਉਸ ਵੀ ਕੰਦਾ ਕੀ ਨਾਮ ਸੀ ਗੁਰਮਨ ਗੁਰਮਨ ਹਸਪਤਾਲ ਦਾ